ਰਿਹਾ, ਚੋਰੀ ਮਾੜੀ ਹੈ, ਕਿਉਂਕਿ ਉਹ ਗ੍ਰੰਥੀ ਦੇ ਵਿਚਾਰੇ ਦੇ ਮਾੜੇ ਹਾਲਾਤ ਹੈ।
ਪਰ ਸਾਡੇ ਤਰਾਸਦੀ ਵੀ ਤਾਂ ਇਹੀ ਹੈ ਨਾ ਕਿ ਅਸੀਂ ਆਪਣੇ ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ, ਢਾਡੀਆਂ ਨੂੰ ਅਸੀਂ ਸਾਂਭ ਹੀ ਨਹੀਂ ਸਕੇ।
ਨਹੀਂ ਨਹੀਂ
ਪੰਜ ਕਰੋੜ ਦਾ ਗੁਰਦੁਆਰਾ ਸਾਹਿਬ ਬਣਾ ਦਿੰਦੇ ਆ ਤੇ ਕਹਿੰਦੇ ਵੀ ਤਿੰਨ ਹਜ਼ਾਰ ਤੇ ਗ੍ਰੰਥੀ ਸਿੰਘ ਕੰਮ ਕਰੇ।
ਹੂੰ
ਤੇ ਮਹੀਨੇ ਦੇ ਵਿੱਚ ਤਿੰਨ ਹਜ਼ਾਰ ਦੇ ਨਾਲ ਗੁਜ਼ਾਰਾ ਕਿਵੇਂ ਹੋਊਗਾ?
ਹਾਂ, ਫਿਰ ਆ ਗਈ ਗੁਰੂ ਸਾਹਿਬ ਦੀ ਪਵਿੱਤਰ ਤੁਕ, ਜੋ ਗੁਰੂ ਸਾਹਿਬ ਨੇ ਕਿਹਾ ਸੀ, ਗਾਵੀਐ ਸੁਣੀਐ ਮਨ ਰੱਖੀਐ। ਇਹਨੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਸੁਣਾਉਣਾ।
ਹੂੰ।
ਪੰਜ ਕਰੋੜ ਉਹ ਤੇ ਲਾਤਾ, ਇਹਨੂੰ ਦਿੱਤਾ ਤਿੰਨ ਹਜ਼ਾਰ, ਦੋ ਜਵਾਕ ਹੈ, ਧੀਆਂ।
ਹੂੰ।
ਇਹ ਕਹੂਗਾ ਹੈ ਮੇਰੇ ਮੇਰਾ ਮੈਂ ਗੁਰੂ ਦਾ ਪ੍ਰਚਾਰ ਕਰ ਰਿਹਾ, ਇਹਨਾਂ ਨੂੰ ਬਾਣੀ ਪੜ੍ਹ ਕੇ ਸੁਣਾ ਰਿਹਾ। ਪਹਿਲੀ ਗੱਲ ਤਾਂ ਹਰ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਚਾਹੀਦਾ।
ਸੱਚ ਆ, ਤੇ ਅਮਲ ਵੀ ਕਰਨਾ ਚਾਹੀਦਾ, ਇਕੱਲਾ ਪੜ੍ਹਨਾ ਨਹੀਂ ਚਾਹੀਦਾ।
ਹਾਂ ਹਾਂ, ਉੱਥੇ ਇੱਕ ਇੱਕ ਸਾਧੂ ਸੰਤ ਕਥਾ ਕਰ ਰਿਹਾ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ, ਠੀਕ ਹੈ, ਬਹੁਤ ਅੱਛੀ ਗੱਲ ਹੈ, ਪਰ ਯਾਰ ਅਸੀਂ ਖੁਦ ਪੜ੍ਹ ਗਏ,
ਸਹੀ।
ਗਾਵੀਏ ਸੁਣੀਏ, ਇਹ ਤੇ ਪਹਿਰਾ ਦਿਓ। ਗੁਰੂ ਸਾਹਿਬ ਕਹਿੰਦੇ ਸੀ ਮੈਨੂੰ ਪੜ੍ਹ, ਵਿਚਾਰ, ਜੀਵਨ ਚਲਾ ਤੇ ਆਦਮੀ ਆਤਮਾ ਨੂੰ ਪੁੱਛ ਜੋ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ ਕੀ ਉਹ ਮੈਂ ਕਰ ਰਿਹਾ। ਵਿੱਚੇ ਮੈਂ ਮੈਂ ਕਲੀਨ ਸ਼ੇਵ, ਮੈਂ ਮਾਫੀ ਚਾਹੁੰਦਾ, ਲਓ
ਹੂੰ।
ਜਿਹੜੀ ਮੇਰੇ 'ਚ ਕੁਰੀਤੀ ਹੈ, ਮੈਂ ਤਾਂ ਲੋ ਸਾਰੇ ਵਰਲਡ ਤੋਂ ਮੰਗਦਾ ਮਾਫੀ। ਮੈਂ ਗੱਲਾਂ ਗੁਰੂ ਗ੍ਰੰਥ ਸਾਹਿਬ ਦੀਆਂ ਕਰ ਰਿਹਾ, ਆਪ ਪੱਗ ਨਹੀਂ ਬੰਨੀ, ਮੇਰੇ 'ਚ ਵੀ ਕੁਰੀਤੀ ਆ ਗਈ ਨਾ।
ਹੂੰ।
ਪਰ ਸਾਨੂੰ ਸਾਰਿਆਂ ਨੂੰ ਮਿਲ ਕੇ ਕਲੈਕਟਿਵਲੀ ਯਤਨ ਕਰਨੇ ਚਾਹੀਦੇ ਆ ਕਿ ਗਰੀਬ ਦੇ ਬੱਚਿਆਂ ਨੂੰ ਪਹਿਲਾਂ ਐਜੂਕੇਸ਼ਨ ਦਿੱਤੀ ਜਾਵੇ। ਐਜੂਕੇਸ਼ਨ ਐਸੀ ਚੀਜ਼ ਹੈ, ਦੁਨੀਆ 'ਚ ਕਿਤੇ ਚਲੇ ਜਾਓ ਕੋਈ ਚੋਰੀ ਨਹੀਂ ਕਰ ਸਕਦਾ। ਇੰਗਲੈਂਡ ਵਾਲੇ ਮੇਰੇ ਕੋਟ ਪੈਂਟ ਲਾਹ ਲੈਣਗੇ, ਲਾਹ ਲੈਣਗੇ, ਜਿਹੜੀ ਵੀ ਤੁਹਾਡੀ ਵਿੱਦਿਆ ਉਹ ਚੋਰੀ ਨਹੀਂ ਕਰ ਸਕਣਗੇ,
ਸਹੀ।
ਹੂੰ।
ਨਹੀਂ ਕਰ ਸਕਣਗੇ ਨਾ।
ਸੱਚ ਆ,
ਇਹਨਾਂ ਕੋਲੇ ਵਿੱਦਿਆ ਹੈ ਨਹੀਂ ਗੀ ਤੇ ਉਹਨਾਂ ਨੇ ਉਦੋਂ ਧਰਮ ਪਰਿਵਰਤਨ ਦੇ ਤੌਰ 'ਤੇ, ਠੀਕ ਹੈ, ਅਸੀਂ ਫੇਲ ਹੈ ਫਿਰ, ਹੈ ਨਾ, ਤਾਂ ਆਪਾਂ ਫੇਲ ਹੋ ਗਏ।
ਕੋਈ ਸ਼ੱਕ ਨਹੀਂ।
ਆਪਾਂ ਕੋ ਕੋਸ਼ਿਸ਼ ਕਰੀਏ ਪਾਸ ਹੋਣ ਦੀ, ਪੋਜ਼ੀਟਿਵ ਸੋਚੋ, ਚੰਗਾ ਸੋਚੋ, ਅੱਗੇ ਨੂੰ ਵਧੋ, ਆਪਾਂ ਸਭ ਕੁਝ ਠੀਕ ਕਰ ਸਕਦੇ ਹਾਂ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਜਿੰਨੀ ਲੜਾਈ ਪੰਜਾਬ 'ਚ ਹੈ, ਜਿੰਨੀ ਫੇਸਬੁੱਕ 'ਤੇ ਗਾਲਾਂ ਅਸੀਂ ਇੱਕ ਦੂਜੇ ਨੂੰ ਕੱਢ ਰਹੇ ਹਾਂ, ਕਿਸੇ ਹੋਰ ਸਟੇਟ 'ਚ ਹੈ?
ਨਾ।
ਤੁਸੀਂ ਮਨੀਲਾ ਜਾ ਕੇ ਆਏ ਆ, ਆਸਟ੍ਰੇਲੀਆ।